ਰਬ ਦੀ ਬਿੱਟੂ ਉਹ ਵੀ ਸਾਡੇ ਸਾਥੀ ਸਨ ਉਦਾਂ ਦਾ ਜਾਣਾ ਬੜਾ ਦੁਖਤ ਖਬਰ ਆ ਜੇਕਰ ਕੋਈ ਬੰਦਾ ਦੋ ਤਿੰਨ 파ਟੀਆਂ ਬਦਲ ਕੇ ਆਇਆ ਵੀ ਉਹਦਾ ਪਤਾ ਹੁੰਦਾ ਕਿ ਇਸ 파ਰਟੀ ਤੇ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਮੈਂ ਮੈਂ ਜਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਟੜੱਦੇ ਦਾ ਇਲੈਕਸ਼ਨ ਲੜੂਗਾ ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੇਰਾ ਗੁੱਸੇ ਨਾਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬੇਈਮਾਨ ਲੀਡਰ ਦੇ ਨਾਲ ਸੀ ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਰਾਜ਼ਗੀ ਭਰਦੀ ਨਹੀਂ ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਨੂੰ ਕਰੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ